ਸਤਿ ਸ੍ਰੀ ਅਕਾਲ ਕਿਸਾਨ ਦੋਸਤੋ। ਹਾਂਜੀ, ਆਪਾਂ ਅੱਜ ਮੱਕੀ ਦੀ ਵੀਡੀਓ, ਆਪਾਂ ਦੂਜੀ ਵੀਡੀਓ ਬਣਾ ਰਹੇ ਹਾਂ ਜੀ। ਇੱਕ ਵੀਡੀਓ ਆਪਾਂ ਨੇ ਪਹਿਲਾਂ ਬਣਾਈ ਤੀ ਤੇ ਉਹ ਉਦੋਂ ਇਹ 32 ਕੁ ਦਿਨਾਂ ਦੀ ਏਜ ਤੀ ਜੀ। ਉਹ 'ਚ ਆਪਾਂ ਨੇ ਥੋੜ੍ਹਾ ਜਿਹਾ ਦਿਨ ਘੱਟ ਦੱਸਿਆ ਗਿਆ ਤੀ ਜੀ। ਇਹ ਆਪਾਂ ਨੇ ਬੀਜੀ ਹੈ 23 ਅਪ੍ਰੈਲ ਨੂੰ। ਉਸ ਵੀਡੀਓ 'ਚ ਆਪਾਂ ਨੇ ਬੋਲਿਆ ਤੀ ਵੀ 28 ਅਪ੍ਰੈਲ ਨੂੰ ਬੀਜੀ ਹੈ, 23 ਅਪ੍ਰੈਲ ਦੀ ਬੀਜੀ ਹੋਈ ਹੈ ਜੀ। ਇਹ ਹੁਣ ਲਗਭਗ 72 ਦਿਨਾਂ ਦੀ ਹੋ ਗਈ ਜੀ ਏਜ ਇਹਦੀ, ਤੇ ਛੱਲੀਆਂ ਵਧੀਆ ਕੱਢ ਰਹੀ ਹੈ ਜੀ, ਵਧੀਆ ਸੋਹਣੀ ਗਰੋਥ ਕਰੀ ਹੈ। ਤੇ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਬੂਟਾ ਬਣਾਇਆ ਜੀ ਇਹਨੇ। ਤੇ ਆਪਾਂ ਨੇ ਕੋਈ ਬਾਹਲਾ ਰੇਹ ਸਪਰੇਅ ਨਹੀਂ ਪਾਇਆ ਜੀ ਇਸ ਵਾਰ, ਬਹੁਤ ਘੱਟ ਖਰਚਾ ਹੋਇਆ। ਦੋ ਸਪਰੇਹਾਂ ਕਰੀਆਂ ਨੇ ਜੀ ਐਤਕੀ, ਕੋਈ ਸੁੰਡੀ ਦੀ ਦਿੱਕਤ ਨਹੀਂ ਆਈ, ਕੋਈ ਗਰੋਥ 'ਚ ਦਿੱਕਤ ਨਹੀਂ ਆਈ, ਕੋਈ ਬਾਹਲੀਆਂ ਸਪਰੇਹਾਂ ਕਰਨ ਦੀ ਲੋੜ ਨਹੀਂ ਪਈ ਜੀ। ਬਾਕੀ ਕਈ ਵੀਰ ਕਹਿੰਦੇ ਨੇ ਜੀ ਸਾਈਲੇਜ ਮਾੜਾ ਹੈ ਪਸ਼ੂਆਂ ਵਾਸਤੇ। ਜੇ ਆਪਾਂ ਓਵਰਡੋਜ਼ ਵਰਤਦੇ ਹਾਂ ਤਾਂ ਮਾੜਾ ਹੈ ਜੀ, ਸਾਈਲੇਜ ਨਹੀਂ ਕੋਈ ਮਾੜਾ ਨਹੀਂ ਹੈਗਾ। ਆਪਾਂ ਨੂੰ ਨਾਲ ਨਾਲ ਹਰਾ ਚਾਰਾ ਵੀ ਬੀਜਣਾ ਚਾਹੀਦਾ ਜੀ। ਕਈ ਜਿਹੜੇ ਕਿਸਾਨ ਦੋਸਤ ਇਕੱਲੇ ਹੀ ਚਾਰ ਤੇ ਜ਼ੋਰ ਦੇ ਦਿੰਦੇ ਨੇ ਵੀ ਆਪਾਂ ਨੂੰ ਹੋਰ ਕੋਈ ਕੰਮ ਹੀ ਨਾ ਕਰਨਾ ਪਵੇ, ਚਾਰ ਤੇ ਨਿਰਭਰ ਰਹਿੰਦੇ ਨੇ, ਉਹਨਾਂ ਵਾਸਤੇ ਮਾੜਾ ਜੀ। ਓਵਰਡੋਜ਼ ਤਾਂ ਹਰ ਇੱਕ ਚੀਜ਼ ਦੀ ਮਾੜੀ ਹੈ। ਤੇ ਆਪਾਂ ਨੂੰ ਕੋਈ ਇਹੋ ਜਿਹੀ ਦਿੱਕਤ ਨਹੀਂ ਆਈ ਜੀ, ਕੋਈ ਪਸ਼ੂ ਰਿਪੀਟਰ ਨਹੀਂ ਹੋਇਆ ਆਪਣਾ। ਤੇ ਚਾਰ ਦਾ ਬਹੁਤ ਸੋਹਣਾ ਰਿਜ਼ਲਟ ਹੈ ਜੀ। ਤੇ ਆਪਾਂ ਨੂੰ ਐਂ ਨਹੀਂ ਵੀ ਕੋਈ ਇਕੱਲੇ ਹੀ ਚਾਰ ਪਾਉਣਾ ਜੀ, ਚਾਰ ਆਪਾਂ ਮੱਕੀ ਦਾ ਜੀ ਫੀਡ ਵੀ ਬਣਵਾ ਸਕਦੇ ਹਾਂ, ਮੱਕੀ ਪਕਾ ਵੀ ਸਕਦੇ ਹਾਂ, ਤੇ ਉਸ ਤੋਂ ਬਾਅਦ ਆਪਾਂ ਜੀਰੀ ਲਾ ਸਕਦੇ ਹਾਂ, ਤਿੰਨ ਫਸਲਾਂ ਲੈ ਸਕਦੇ ਹਾਂ ਜੀ ਆਪਾਂ ਆਰਾਮਦਾਰੀ ਨਾਲ। ਤੇ ਹਾਈਟ ਵੀ ਵਧੀਆ ਕਰੀ ਹੈ ਜੀ ਆਪਾਂ ਨੇ, ਬਹੁਤ ਘੱਟ ਰੇਹ ਨਾਲ ਉਹ ਕਰੀ ਹੈ ਜੀ ਮੱਕੀ ਐਤਕੀ, ਕੋਈ ਬਾਹਲਾ ਖਰਚਾ ਨਹੀਂ ਕਰਿਆ, ਮੌਸਮ ਸੈੱਟ ਰਿਹਾ ਜੀ, ਕੋਈ ਆਪਾਂ ਨੂੰ ਦਿੱਕਤ ਨਹੀਂ ਆਈ। ਤੇ ਕਿਸਾਨ ਦੋਸਤੋ, ਚਾਰ ਕੋਈ ਜ਼ਿਆਦਾ ਮਾੜਾ ਵੀ ਨਹੀਂ ਹੈਗਾ। ਜੇ ਓਵਰਡੋਜ਼ ਪਾਵਾਂਗੇ ਤਾਂ ਹਰ ਇੱਕ ਚੀਜ਼ ਹੀ ਮਾੜੀ ਹੈ ਜੀ। ਓਵਰਡੋਜ਼ ਤਾਂ ਕਿਸੇ ਵੀ ਚੀਜ਼ ਦੀ ਲਾ ਲਓ ਤੁਸੀਂ ਨੇ, ਚਾਹੇ ਓਵਰਡੋਜ਼ ਸਪਰੇਅ ਕਰ ਲਓ, ਕੋਈ ਯੂਰੀਆ ਪਾ ਲਓ, ਓਵਰਡੋਜ਼ ਮਾੜੀ ਹੈ ਜੀ, ਕੋਈ ਚਾਰ ਮਾੜਾ ਨਹੀਂ ਹੈਗਾ ਪਸ਼ੂਆਂ ਨੂੰ। ਜੇ ਆਪਾਂ ਕੋਈ ਹਰਾ ਚਾਰੇ ਦੇ ਨਾਲ ਵਰਤਾਂਗੇ, ਇਕੱਲੇ ਸਾਈਲੇਜ ਤੇ ਜ਼ੋਰ ਨਾ ਦਿਓ ਜੀ, ਹੋਰ ਫੀਡ ਵਗੈਰਾ ਸਾਰਾ ਕੁਛ ਦੇਣਾ ਪੈਂਦਾ ਜੀ। ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ ਦੋਸਤੋ।